ਆ ਜਾ ਘਰੇ ਹੀ ਆ।
ਸਕੀਮ ਲੱਗੀ ਜੀ।
ਧੰਨਵਾਦ ਬਈ, ਧੰਨਵਾਦ।
ਪੈਣਾ ਮੈਂ ਬਣਾਇਆ ਵਾ, ਹੁਣ ਮੇਰਾ ਬਣਾਇਆ ਮੈਨੂੰ ਚੱਕਣਾ ਹੀ ਪੈਣਾ ਵਾ।
ਇਹਨਾਂ ਨੇ ਜਿਤਾਤਾ ਜੀ ਤੁਹਾਨੂੰ।
ਹਾਂਜੀ, ਜਿੱਤ ਗਏ।
ਇਹਨਾਂ ਨੇ ਜਿਤਾਣਾ।
ਮੇਰਾ ਵੀਰ।
ਹੁਣ ਜਿਸ ਤਰ੍ਹਾਂ ਮੈਨੂੰ ਗੇਮ ਜਿਤਾਈ, ਇਸ ਤਰ੍ਹਾਂ ਜਿਤਾਉਣਾ।
ਠੀਕ ਹੈ ਜੀ, ਠੀਕ।
ਆਪਣੇ ਪੁਰਾਣੇ ਅੰਦਾਜ਼ ਦੇ ਵਿੱਚ ਆਏ ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ, ਲੋਕਾਂ ਦੇ ਨਾਲ ਬੈਠ ਕੇ ਖੇਡੀ ਤਾਸ਼। ਤੁਹਾਨੂੰ ਦੱਸਦੇ ਕਿ ਤਸਵੀਰਾਂ ਜਲੰਧਰ ਹਲਕੇ ਦੀਆਂ ਨੇ, ਜਿੱਥੋਂ ਜਲੰਧਰ ਤੋਂ ਕਾਂਗਰਸ ਦੇ ਉਮੀਦਵਾਰ ਤੇ ਸਾਬਕਾ ਸੀਐਮ ਚੰਨੀ ਆਪਣੇ ਪੁਰਾਣੇ ਅੰਦਾਜ਼ ਦੇ ਵਿੱਚ ਜੋਰਾਂ ਸ਼ੋਰਾਂ ਦੇ ਨਾਲ ਪ੍ਰਚਾਰ ਕਰ ਰਹੇ ਨੇ ਤੇ ਤਸਵੀਰਾਂ ਜਲੰਧਰ ਹਲਕੇ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਸਾਬਕਾ ਸੀਐਮ ਲੋਕਾਂ ਦੇ ਨਾਲ ਬੈਠ ਕੇ ਤਾਸ਼ ਖੇਡ ਰਹੇ ਨੇ ਤੇ ਉਹਨਾਂ ਦੇ ਨਾਲ ਇੰਜੋਏ ਕਰ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਸਾਬਕਾ ਸੀਐਮ ਚੰਨੀ ਦੇ ਇਸ ਅੰਦਾਜ਼ ਨੂੰ ਜਲੰਧਰ ਦੇ ਲੋਕ ਕਾਫੀ ਪਸੰਦ ਕਰ ਰਹੇ ਨੇ।
ਵੀ ਜਾਣਾ ਹੀ ਹੈ ਜਾਣਾ।
ਆ ਜਾ ਘਰੇ ਹੀ ਆ ਜਾ।
ਲੇਟ ਹੋ ਗਿਆ।
ਕੋਈ ਵੀ ਕੀਤਾ ਨਾ।
ਸਕੀਮ ਲੱਗੀ ਜੀ।
ਧੰਨਵਾਦ ਬਈ, ਧੰਨਵਾਦ।
ਪੈਣਾ ਮੈਂ ਬਣਾਇਆ ਵਾ, ਹੁਣ ਮੇਰਾ ਬਣਾਇਆ ਮੈਨੂੰ ਚੱਕਣਾ ਹੀ ਪੈਣਾ ਵਾ।
ਇਹਨਾਂ ਨੇ ਜਿਤਾਤਾ ਜੀ ਤੁਹਾਨੂੰ।
ਹਾਂਜੀ, ਜਿੱਤ ਗਏ।
ਇਹਨਾਂ ਨੇ ਜਿਤਾਣਾ।
ਮੇਰਾ ਵੀਰ।
ਹੁਣ ਜਿਸ ਤਰ੍ਹਾਂ ਮੈਨੂੰ ਗੇਮ ਜਿਤਾਈ, ਇਸ ਤਰ੍ਹਾਂ ਜਿਤਾਉਣਾ।
ਠੀਕ ਹੈ ਜੀ, ਠੀਕ।